ਡਾਕਟਰ ਸਰੂਪ ਸਿੰਘ ਅਲੱਗ ਹੁਣਾਂ ਨੇ ਇੱਕ ਜ਼ਿਕਰ ਕੀਤਾ ਸੀਗਾ ਉਹਨਾਂ ਨੇ, ਕਹਿੰਦੇ ਮੈਂ ਇੰਗਲੈਂਡ ਦੇ ਵਿੱਚ ਇੱਕ ਗੋਰੇ ਦੇ ਘਰੇ ਚਲਾ ਗਿਆ, ਮੇਰਾ ਮਿੱਤਰ ਸੀਗਾ ਉਹ। ਜਦੋਂ ਕਹਿੰਦੇ ਮੈਂ ਉਹਦੇ ਘਰੇ ਗਿਆ ਨਾ, ਬੜਾ ਪ੍ਰੇਮ ਸੀ ਸਾਡਾ, ਕਹਿੰਦੇ ਅਸੀਂ ਇਕੱਠੇ ਕੰਮ ਕਰਦੇ ਸੀ ਇੱਕੋ ਆਫਿਸ ਵਿੱਚ, ਤੇ ਮੇਰਾ ਉਹਨਾਂ ਪ੍ਰੇਮ ਵਾਹਵਾ ਪੈ ਗਿਆ। ਮੈਨੂੰ ਇੱਕ ਦਿਨ ਆਪਦੇ ਘਰੇ ਇਨਵਾਈਟ ਕੀਤਾ, ਮੈਂ ਚਲਾ ਗਿਆ। ਮੈਂ ਜਦੋਂ ਗਿਆ ਨਾ, ਉਹਦੇ ਘਰ ਦੇ ਲੌਬੀ ਦੇ ਵਿੱਚ ਵੱਡੀ ਸਾਰੀ ਹਰਮੰਦਰ ਸਾਹਿਬ ਦੀ ਫੋਟੋ ਲੱਗੀ ਹੋਈ ਸੀ। ਉਸ ਫੋਟੋ ਦੇ ਅਗਲੇ ਬੰਨੇ ਇੱਕ ਬੜਾ ਸੋਹਣਾ ਗਲੀਚਾ ਵਿਛਿਆ ਹੋਇਆ ਸੀ। ਉਹ ਕਹਿਣ ਲੱਗੇ ਵੀ ਤੂੰ ਇੱਥੇ, ਮੈਂ ਤੇਰੇ ਘਰ 'ਚ ਹਰਮੰਦਰ ਸਾਹਿਬ ਦੀ ਫੋਟੋ ਵੇਖ ਰਿਹਾ, ਮੈਨੂੰ ਬੜੀ ਹੈਰਾਨਗੀ ਹੋ ਰਹੀ ਤੇਰੀ ਗੱਲ। ਉਹਨੇ ਕਿਹਾ ਜੀ ਹਾਂ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਕਿ ਮੈਂ ਇੱਕ ਵਾਰ ਇੰਡੀਆ ਗਿਆ ਸਾਂ ਤੇ ਮੈਂ ਇੰਡੀਆ ਬੜੇ ਥਾਵਾਂ ਤੇ ਘੁੰਮਿਆ, ਬਹੁਤ ਥਾਵਾਂ ਵੇਖੀਆਂ, ਪਰ ਜਦੋਂ ਮੈਂ ਪੰਜਾਬ ਵਿੱਚ ਹਰਮੰਦਰ ਸਾਹਿਬ ਗਿਆ ਨਾ, ਗੋਲਡਨ ਟੈਂਪਲ ਗਿਆ, ਕਹਿੰਦਾ ਮੈਂ ਕਹਿੰਦਾ ਮੈਂ ਉੱਥੇ ਬੈਠ ਕੇ ਇੰਨਾ ਕੁ ਆਪਣੇ ਜੀਵਨ ਨੂੰ ਝਾਕਿਆ ਜਾਂ ਵੇਖਿਆ ਜਾਂ ਮੈਂ ਸਮਝਿਆ ਕਿ ਮੈਨੂੰ ਬਹੁਤ ਆਨੰਦ ਆਇਆ। ਮੈਂ ਉਸ ਚੀਜ਼ ਨੂੰ ਆਪਣੇ ਦਿਲ 'ਚ ਵਸਾ ਕੇ ਲਿਆ ਜੋ ਮੈਨੂੰ ਉੱਥੇ ਫੀਲ ਹੋਇਆ। ਹੁਣ ਮੈਂ ਜਦੋਂ ਉਸ ਤਸਵੀਰ ਨੂੰ ਲਿਆ ਕੇ ਦੀਵਾਰ ਤੇ ਟੰਗ ਦਿੱਤਾ ਨਾ, ਮੈਂ ਆ ਸਾਹਮਣੇ ਜਿਹੜਾ ਗਲੀਚਾ ਵਿਛਾਇਆ ਨਾ, ਜਿਸ ਵੇਲੇ ਮੈਂ ਉੱਥੇ ਬੈਠਾ ਸਾਂ ਸਵੇਰ ਸੁਬ੍ਹਾ ਸੁਬ੍ਹਾ ਅੰਮ੍ਰਿਤ ਵੇਲੇ, ਮੈਂ ਉੱਠ ਕੇ ਹੁਣ ਵੀ ਇੱਥੇ ਇਦਾਂ ਹੀ ਬੈਠਾ ਵਾਂ। ਕਈ ਵਾਰੀ ਬੈਠਿਆਂ ਬੈਠਿਆਂ ਇੰਨਾ ਕੁ ਧਿਆਨ ਜੁੜ ਜਾਂਦਾ, ਮੈਨੂੰ ਮਹਿਸੂਸ ਹੁੰਦਾ ਵੀ ਜੋ ਕੀਰਤਨ ਉੱਥੇ ਹੋ ਰਿਹਾ ਮੈਨੂੰ ਸੁਣ ਰਿਹਾ। ਗੱਲ ਸਿਰਫ ਧਿਆਨ ਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਨਾਨਕ ਘਰ ਬੈਠਿਆਂ ਸੌ ਪਾਈਐ ਜੇ ਨੀਅਤ ਰਾਸ ਕਰੇ। ਰੱਬ ਤਾਂ ਘਰ ਬਹਿ ਕੇ ਵੀ ਉਹ ਮਿਲ ਸਕਦਾ ਆ ਜੇ ਨੀਅਤ ਵਿੱਚ ਰੱਬ ਨੂੰ ਮਿਲਣ ਦੀ ਤਾਂਘ ਹੋਵੇ, ਸਾਂਝ ਹੋਵੇ, ਨੀਅਤ ਸਾਫ਼ ਹੋਵੇ, ਧਿਆਨ ਟਿਕਿਆ ਹੋਵੇ ਸਹੀ। ਡਾਕਟਰ ਸਾਹਿਬ ਕਹਿੰਦੇ ਵੀ ਮੈਂ ਇਸ ਗੱਲ ਨੂੰ ਸਮਝ ਗਿਆ ਵੀ ਵਾਕਈ ਜੇ ਬੰਦੇ ਦਾ ਧਿਆਨ ਜੁੜ ਜਾਵੇ ਨਾ, ਭਾਵੇਂ ਵਿਦੇਸ਼ ਬੈਠਿਆਂ ਹੀ ਜੁੜ ਜਾਵੇ, ਤਾਂ ਉੱਥੇ ਵੀ ਹਾਜ਼ਰੀ ਲੱਗ ਜਾਂਦੀ ਹੈ ਗੁਰੂ ਚਰਨਾਂ ਵਿੱਚ। ਇਸ ਤਰ੍ਹਾਂ ਹੁੰਦਾ ਹੈ।